ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਜੀ ਸਾਰੇ ਵੀਰਾਂ ਦੇ? ਅੱਜ ਵੀਰ ਜੀ ਮੀਂਹ ਫੇਰ ਸ਼ੁਰੂ ਹੋ ਗਿਆ ਤੜਕੇ ਦਾ, ਰਾਤ ਵੀ ਪਾ ਗਿਆ ਮੀਂਹ ਚੰਗਾ, ਹੁਣ ਵੀ ਲੱਗਾ, ਝੜੀ ਲੱਗੀ ਪਈ ਆ ਹੁਣ ਵੀ। ਤੇ ਮੱਕੀ ਵੱਢਣ ਦਾ ਕੰਮ ਰਹਿਣ ਦਿਆ ਵਿੱਚੇ ਜੀ, ਹਲੇ ਮੱਕੀ ਵੱਢਣ ਦਾ ਕੰਮ ਰਹਿਣ ਦਿਆ। ਤੇ ਆਪਾਂ ਫੋਰ ਬਾਈ ਫੋਰ ਵਾਲਾ ਹਿੱਸਾ ਚੱਕ ਲਿਆਂਦਾ ਬਾਈ ਜੀ, ਮਾਨਸੇ ਤੋਂ ਮਿਲਿਆ। ਕੱਲ ਫਿਰਦੇ ਰਹੇ ਸਾਰੀ ਦਿਹਾੜੀ, ਲੱਭ ਗਿਆ ਹਿੱਸਾ, ਬਹੁਤ ਸੋਹਣਾ ਲੱਭ ਗਿਆ। ਗੇਅਰ ਵੀ ਲਿਆਂਦਾ ਵਾ ਆਪਾਂ ਤੇ ਹਿੱਸਾ ਵੀ ਲਿਆਂਦਾ ਵਾ, ਤੇ ਹੁਣ ਲਵਾਵਾਂਗੇ ਤੇ ਫੇਰ ਮਸ਼ੀਨ ਚੱਲੂਗੀ। ਫੋਰ ਬਾਈ ਫੋਰ ਨਾਲ ਉੱਦਾਂ ਚੱਲਦੀ ਨਹੀਂ। ਤੇ ਬਾਈ ਜੀ ਹਿੱਸਾ ਸਾਫ ਮਿਲ ਗਿਆ। ਬਾਕੀ ਰੇਟ ਰੂਟ ਬਾਈ ਜੀ ਬਹੁਤ ਹੋ ਗਿਆ ਹਿੱਸਿਆਂ ਦੇ, ਬਹੁਤ ਰੇਟ ਮੰਗਦੇ ਆ, ਕੰਮ ਮਹਿੰਗਾ ਬਹੁਤ ਕਰਤਾ ਇਹਨਾਂ ਦਾ। ਆਪਾਂ ਨੂੰ ਮਜਬੂਰੀ ਲਿਆਉਣਾ ਤਾਂ ਪੈਣਾ ਹੀ ਸੀਗਾ, ਆਪਾਂ ਲਿਆਂਦਾ ਵਾ। ਦੇਖਿਓ ਵੀਡੀਓ ਸਾਰੀ 'ਚ, ਉੱਥੇ ਵੀ ਥੋੜਾ ਟਾਈਮ ਲੱਗਾ, ਓਨੀ ਓਨੀ ਬਣਾਈ ਆ, ਜ਼ਿਆਦਾ ਦੀ ਵੀਡੀਓ ਨਹੀਂ ਬਣਾਈ, ਜਿੰਨਾ ਕੁ ਟਾਈਮ ਲੱਗਾ ਓਨੀ ਕੁ ਬਣਾ ਲਈ ਸੀ ਉੱਥੇ। ਸਮਾਨ ਤਾਂ ਹੋਰ ਵੀ ਉਹਨਾਂ ਦੇ ਬਹੁਤ ਆ, ਇੰਜਣ ਵਗੈਰਾ, ਜਨਰੇਟਰ ਵਗੈਰਾ, ਮੇਲਾ ਲੱਗ। ਫੌਜੀਆਂ ਦੀ ਗੱਡੀ ਦੇ ਹਿੱਸੇ ਆ ਬਾਈ ਫੋਰ ਬਾਈ ਫੋਰ ਵਾਲੇ। ਇਹ ਲਾਉਣਾ ਆਪਾਂ ਆਪਣੀ ਕੰਬਾਈਨ ਨੂੰ, ਇਹ ਦੋ ਲੈ ਜਾਣੇ, ਕਾ ਤੇ ਕਾ। ਬੜਾ ਜਗਾੜ ਬਾਈ ਇਹਨਾਂ ਦੇ, ਮਾਨਸੇ ਆ ਦੀ ਦੁਕਾਨ ਇਹਨਾਂ ਦੀ, ਮਾਨਸੇ ਦੁਕਾਨ ਆ ਬਾਈ ਇਹਨਾਂ ਦੀ। ਆਏ ਹੋਏ ਅੱਜ ਮਾਨਸੇ ਬਾਈ ਜੀ ਹਿੱਸੇ ਦੇਖਣ। ਉਧਰ ਇੰਜਣ ਇੰਜਣ ਆਹ ਹਿੱਸੇ ਪਏ ਆ। ਫੋਰ ਬਾਈ ਫੋਰ ਕਰਨੀ ਮਸ਼ੀਨ ਬਾਈ ਜੀ, ਹੁਣ ਚੱਲਦੀ ਨਹੀਂ ਗਾਰੇ 'ਚ, ਮੀਂਹ ਪੈ ਗਿਆ, ਹੁਣ ਕੰਮ ਹੋ ਗਿਆ ਬੰਦ। ਅੱਜ ਆਏ ਆ ਲੈਣ ਹਿੱਸਾ, ਹਿੱਸਾ ਇੱਥੋਂ ਲੈ ਆਵਾਂਗੇ, ਗੇਅਰ ਉਧਰੋਂ ਲਵਾਂਗੇ ਬਾਈ ਜੀ। ਇੱਧਰ ਜਨਰੇਟਰ ਪਏ ਆ ਸਾਰੇ, ਜਨਰੇਟਰ ਜਿੱਦਾਂ ਦਾ ਮਰਜ਼ੀ ਲੈ ਲਓ ਇਹਨਾਂ ਕੋਲੋਂ। ਆ ਮਹਿੰਦਰੇ ਵਾਲੇ ਇੰਜਣ ਆ, ਪੰਦਰਾਂ ਪੰਦਰਾਂ ਕੇਵੀ ਦੀਆਂ ਮੋਟਰਾਂ ਨਾਲ ਲੱਗੀਆਂ ਹੋਈਆਂ। ਆਹ ਲੇਲੈਂਡ ਦਾ ਹਿੱਸਾ ਇਹ ਵੀ ਲੱਗਦਾ ਕੰਬਾਈਨ ਨੂੰ, ਇਹ ਸਸਤਾ ਹਿੱਸਾ ਲੇਲੈਂਡ ਵਾਲਾ। ਆ ਬਾਈ ਲੱਗੇ ਆ ਲੋਡ ਕਰਾਉਣ, ਆਪਣੇ ਦੋ ਹਿੱਸੇ ਲੋਡ ਕਰਾਉਣ ਲੱਗੇ ਆ ਗੱਡੀ 'ਚ। ਆ ਡਰਮ ਖੋਲ ਦੇਣੇ ਆਪਾਂ ਨੂੰ, ਲੋੜ ਨਹੀਂ ਆ ਡਰਮਾਂ ਦੀ, ਡਰਮ ਆਪਾਂ ਖੋਲ ਦੇਣੇ ਆ। ਹਿੱਸੇ ਪਏ ਆ ਸਾਫ਼, ਤਿੰਨ ਹਿੱਸੇ ਬਿਲਕੁਲ ਵਧੀਆ ਪਏ ਇਹਨਾਂ ਕੋਲ, ਪੂਰੇ ਸਾਫ਼ ਹਿੱਸੇ ਵਾਲੇ। ਬੜਾ ਸਮਾਨ ਬਾਈ ਜੀ, ਜਿੱਦਾਂ ਦਾ ਮਰਜ਼ੀ ਇੰਜਨ ਲੈ ਲਓ। ਇੱਕੋ ਜਿਹੇ ਦੋਵੇਂ ਠੀਕ ਆ, ਦੋਵਾਂ ਕੰਬਾਈਨਾਂ ਲੱਗਣੇ ਇੱਕੋ ਜਿਹੇ ਲੱਗ ਜਾਣਗੇ।
ਡਰੰਮ ਤੇ ਬ੍ਰੇਕਾਂ ਲਾਤੀਆਂ ਆਪਾਂ ਬਾਈ ਜੀ। ਡਰੰਮਾਂ ਦੀ ਆਪਾਂ ਨੂੰ ਲੋੜ ਨਹੀਂ, ਆਪਾਂ ਕਿਹੜਾ ਬ੍ਰੇਕਾਂ ਚਾਲੂ ਕਰਨੀਆਂ, ਬ੍ਰੇਕਾਂ ਦੀ ਆਪਾਂ ਨੂੰ ਲੋੜ ਨਹੀਂ ਗੀ। ਬ੍ਰੇਕਾਂ ਲਾਤੀਆਂ ਆਪਾਂ, ਡਰੰਮ ਵੀ ਲਾ ਦੇਣੇ ਆ।
ਮੈਂ ਖੋਲਾਂ।
ਡਰੰਮ ਤੇ ਬ੍ਰੇਕਾਂ ਲਾ ਕੇ ਬਸ ਸਿੱਧੇ ਲੱਗਣਗੇ ਕਟਾਈ ਵਾਲੇ ਹਿੱਸੇ ਦੋਵੇਂ। ਉਹ ਆਇਸ਼ਰ ਦੇ ਇੰਜਣ ਪਏ ਬਾਈ ਜੀ, ਆਇਸ਼ਰ ਟਰੈਕਟਰ ਦਾ ਇੰਜਣ ਵੇਖੋ ਕਿੰਨਾ ਪਿਆ ਆ ਬਾਈ ਜੀ। ਇੰਜਣ ਪਏ ਆ ਦੋ ਸੌ ਪੈਂਹਠ ਦਾ, ਦੋ ਸੌ ਪਝੱਤਰ ਦਾ, ਪੰਦਰਾਂ ਕੇਵੀ ਦੀ ਮੋਟਰ ਆ ਇਹਨੂੰ। ਵਧੀਆ ਰੇਡੀਏਟਰ ਲੱਗੇ ਵਧੀਆ। ਕਿਰਲੋਸਕਰ ਦਾ ਡੈਨਵੋ ਬਾਈ ਜੀ, ਆ ਦੇਖੋ ਕਿਰਲੋਸਕਰ ਦਾ ਡੈਨਵੋ ਆ। ਜਨਰੇਟਰ ਵਧੀਆ ਸੈੱਟ ਬਣੇ ਹੋਏ, ਸਲਫ ਲੱਗਾ ਹੋਇਆ, ਸਾਰਾ ਕੁਝ ਓਕੇ ਆ। ਇਹ ਵੀ ਇੱਕ ਸੈੱਟ ਬਾਈ ਆਪਾਂ ਲੈ ਜਾਵਾਂਗੇ, ਠਹਿਰ ਕੇ ਵੀ ਲੈ ਜਾਵਾਂਗੇ ਇੱਕ ਸੈੱਟ ਆਪਾਂ। ਸਾਰੇ ਜਨਰੇਟਰ ਪਏ ਨੂੰ, ਜਿਹੜਾ ਮਰਜ਼ੀ ਲੈ ਲਓ ਬਾਈ ਜਨਰੇਟਰ। ਇੱਧਰ ਇੰਜਣ ਪਏ ਆ ਸੱਤ ਸੌ ਨੌ ਦੇ, ਆਹ ਇੰਜਣ ਪਿਆ ਸੱਤ ਸੌ ਨੌ ਦਾ, ਵਾਧੂ ਪਏ ਇੰਜਣ ਸੱਤ ਸੌ ਨੌ ਦੇ, ਜਿੰਨੇ ਮਰਜ਼ੀ ਲਓ, ਹਿੱਸਾ ਜਿਹੜਾ ਮਰਜ਼ੀ ਲੈ ਲਓ, ਗੱਡੀਆਂ ਦੇ ਇੰਜਣ, ਟਰੱਕਾਂ ਦੇ। ਆਹ ਤਾਂ ਜਨਰੇਟਰ ਨਵੇਂ ਵਾਂਗੂ ਪਿਆ, ਸਟਾਰਟ ਕਰਕੇ ਦਿੰਦੇ, ਸਟਾਰਟ ਕਰਕੇ ਚਾਲੂ ਕਰਕੇ ਸਟਾਰਟ ਕਰਕੇ ਦੇਣਗੇ ਜੀ ਪੂਰਾ। ਆ ਪਏ ਬਾਈ ਜੀ ਜਨਰੇਟਰ, ਇੱਕ ਦੋ ਤਿੰਨ ਚਾਰ ਪੰਜ ਪਏ ਆ ਪੂਰੇ ਤਿਆਰ ਬਾਈ, ਤਿਆਰ ਜਨਰੇਟਰ ਆਏ। ਸਲਫ ਮਾਰੋ ਚੈੱਕ ਕਰਾ ਕੇ, ਲੋਡ ਪਾ ਕੇ ਚੈੱਕ ਕਰਕੇ ਦਿੰਦੇ ਆ, ਜਿੰਨਾ ਮਰਜ਼ੀ ਲੋਡ ਪਾਓ ਇਹਨਾਂ ਤੇ, ਜਿੰਨੇ ਐਂਪੀਅਰ ਦਾ ਓਨਾ ਲੋਡ ਪਾ ਕੇ ਚੈੱਕ ਕਰਕੇ ਦਿੰਦੇ ਬਾਈ ਜੀ। ਬਾਕੀ ਜੇ ਰੇਟ ਪੁੱਛਣਾ ਹੋਊਗਾ ਤਾਂ ਬਾਈ ਜੀ ਕਮੈਂਟ 'ਚ ਪੁੱਛ ਲਿਓ ਕੀ ਰੇਟ ਹੈ ਇਹਦਾ, ਕਮੈਂਟ 'ਚ ਪੁੱਛ ਲਿਓ ਜਿਹੜੇ ਬਾਈ ਨੇ ਰੇਟ ਪੁੱਛਣਾ ਜਨਰੇਟਰ ਦਾ। ਉਹਦਾ ਥੋੜ੍ਹਾ ਮੈਨੂੰ ਤਾਂ ਮਹਿੰਗਾ ਲੱਗਿਆ ਵਾ ਵੈਸੇ, ਹਲੇ ਤਾਂ ਹੀ ਮੈਂ ਹਲੇ ਲਿਆ ਨਹੀਂ, ਪਟਿਆਲੇ ਦੇਖ ਲਾਂਗੇ।
ਮੈਂ ਤੇ ਓਪਨ ਚਾਹੀਦਾ।
ਇਹ ਬਾਈ ਜੀ ਜਨਰੇਟਰ ਕਨੋਪੀਆਂ ਚੋਂ ਕੱਢੇ ਹੋਏ ਆ। ਉਹ ਕਨੋਪੀ ਪਈ ਆ, ਉਹ ਦੇਖੋ ਕਨੋਪੀਆਂ ਵੇਚ ਦਿੰਦੇ ਤਾਂ ਵੱਡੇ ਰਖਾਉਣੇ, ਛੋਟੇ ਕਨੋਪੀਆਂ ਚੋਂ ਕੱਢੇ ਹੋਏ ਇੰਜਨ ਸਾਰੇ। ਉਹਦਾ ਪਟਿਆਲੇ ਰੇਟ ਘੱਟ ਆ ਥੋੜਾ, ਪਟਿਆਲੇ ਪਤਾ ਕੀਤਾ। ਇਹੀ ਜਨਰੇਟਰ ਬਾਈ ਜੀ ਦੋ ਸਿਲੰਡਰ ਆਉਂਦਾ ਮਹਿੰਦਰੇ ਵਾਲਾ ਪੱਚੀ ਦਾ, ਉਹ ਵੀ ਪਤਾ ਕੀਤਾ ਸੀ ਪਟਿਆਲੇ, ਉਹਦਾ ਰੇਟ ਘੱਟ ਸੀਗਾ ਜੀ ਇਹਨਾਂ ਨਾਲੋਂ। ਪਟਿਆਲੇ ਥੋੜਾ ਇੱਥੋਂ ਨਾਲੋਂ ਰੇਟ ਘੱਟ ਆ ਜੀ। ਮੇਰਾ ਵੀਰ ਪਤਾ ਕਰਕੇ ਲਿਓ ਜਿਹਨੇ ਵੀ ਲੈਣੇ ਹੋਣਗੇ, ਪੂਰਾ ਘੁੰਮ ਕੇ ਫੇਰ ਲਿਓ। ਗਰੰਟੀ ਇਹਨਾਂ ਦੀ ਪੂਰੀ ਦਿੰਦੇ ਆ ਇਹ, ਚਲਾ ਕੇ ਸਾਰਾ ਲੋਡ ਪਾ ਗਰੰਟੀ ਪੂਰੀ ਇਹਨਾਂ ਦੀ। ਬਾਕੀ ਬਾਈ ਜੀ ਚਲਾ ਕੇ ਲੋਡ ਪਾ ਕੇ ਲਿਓ ਜਿਹਨੇ ਲੈਣਾ ਹੋਊਗਾ। ਰੇਟ ਪਤਾ ਕਰ ਲਿਓ ਪਹਿਲਾਂ, ਨਵਾਂ ਸੈੱਟ ਕਿੰਨੇ ਦਾ ਬਣਦਾ, ਇੱਥੇ ਕਿੰਨੇ ਦਾ। ਪੰਦਰਾਂ ਕੇਵੀ ਦੀ ਮੋਟਰ ਆ ਇਹਨਾਂ ਨੂੰ। ਦੋ ਸੌ ਪਝੱਤਰ ਦਾ ਵੀ ਇੰਜਨ ਹੈਗਾ, ਦੋ ਸੌ ਪੈਂਹਠ ਦਾ ਵੀ ਹੈਗਾ ਬਾਈ ਜੀ। ਬਾਈ ਜੀ ਹਿੱਸੇ ਲੋਡ ਕਰੀ ਜਾਂਦੇ ਆਪਾਂ। ਹਿੱਸਾ ਇੱਕ ਲੋਡ ਕਰਤਾ, ਦੂਸਰਾ ਹੋ ਰਿਹਾ। ਇੱਕ ਲੋਡ ਅੱਗੇ ਕਰਤਾ ਵਾ, ਦੂਜਾ ਹਿੱਸਾ ਲੋਡ ਕਰਨ ਤੁਰਾਂਗੇ ਜੀ ਇੱਥੋਂ ਆਪਾਂ। ਇੱਕ ਰਾਤਾ ਅੱਗੇ, ਹੁਣ ਦੂਸਰਾ ਲੋਡ ਹੁੰਦਿਆ ਜੀ। ਇੱਕ ਅੱਗੇ ਲੋਡ ਕਰਤਾ ਵਾ, ਦੋਵੇਂ ਹਿੱਸੇ ਹੋ ਗਏ ਲੋਡ, ਬਸ ਹੁਣ ਤੁਰਾਂਗੇ। ਉਹ ਬਾਈ ਮੋਗਿਆਂ ਵਾਲੇ ਗੇਅਰ ਲੈਣਾ ਆਪਾਂ, ਹੁਣ ਦੇਖਦੇ ਆ, ਹੁਣ ਲੈ ਹੀ ਲੈਣਾ ਜਾਂਦੇ ਪਏ। ਆਹ ਸ਼ਾਫਟਾਂ ਲੈਣੀਆਂ ਬਾਈ ਰੀਜਨਲ ਨਾਲ ਆਪਾਂ ਗੱਡੀ ਦੀਆਂ ਰੀਜਨਲ ਸ਼ਾਫਟਾਂ ਦੋਵੇਂ ਆ ਗਈਆਂ।
ਜਹਾਜ਼ ਨਹੀਂ ਜਿਹੜਾ ਵੇਚਦਾ, ਉਹਦੇ ਕੋਲ ਗਿਆ ਸੀ। ਸਿੱਧੂ ਮੂਸੇ ਵਾਲੇ ਦਾ ਜਹਾਜ਼ ਖੜਾ ਉਹਦੇ ਕੋਲ, ਉਹਦੇ ਕੋਲ ਆ ਖੜਾ, ਉਹਦੇ ਕੋਲ ਕੀ ਉਹਨੂੰ ਬਾੜੀ ਨਹੀਂ, ਉਹ ਨਿੱਕੂ ਵਾੜੀ ਕੋਲ।
ਉਹ ਮਿੱਠੂ ਕੁਆੜੀਆਂ ਨੇ ਵੇਚ ਦਿੱਤੇ ਆ, ਵੇਚਤੇ ਉਹਨੇ ਵੀ।
ਰਾਜਸਥਾਨ ਚ ਪਾਣੀ ਨਹੀਂ ਪਾਈ ਜਦੋਂ ਗੱਡੀਆਂ
ਆਪਣਾ ਸਿਰ ਸ਼ੁਰੂ ਆ ਸਟਾਰਟਿੰਗ, ਫਿਟਿੰਗ ਸ਼ੁਰੂ ਆ ਸਵੇਰੇ। ਆ ਬਾਈ ਜੀ ਗੇਅਰ ਆ ਲੱਗਣਾ ਵਾਲਾ।
ਫਿਰ ਕਹਿੰਦਾ ਏਦਾਂ ਗੱਲ ਥੋੜੀ, ਹਜ਼ਾਰ ਰੁਪਏ ਬਦਲੇ ਤੂੰ ਹਜ਼ਾਰ ਦੋਗੇ ਫੇਰ ਜਾਣ ਦੇਣਾ। ਮੈਂ ਕਿਹਾ ਪਲੇਟਾਂ ਪੂਰੀਆਂ ਕਰਦੇ, ਮੈਂ ਜਵਾਨ ਹਾਂ ਨਾ ਪਲੇਟਾਂ ਦੀ।
ਸੈੱਟ ਆ ਗਏ ਆ ਦੋਵੇਂ।
ਤੈਨੂੰ ਕਿਹਾ ਸੀ ਡੇਢ ਸੌ ਉਦੋਂ ਲੱਗਣਾ, ਮੈਂ ਕਿਹਾ ਕਦੋਂ ਕਿਹਾ ਸੀ, ਤੂੰ ਪਹਿਲਾਂ ਗੱਲ ਕਰ।
ਪਹੁੰਚ ਗਏ ਅਸੀਂ, ਸ਼ਾਮਾਂ ਪੈ ਗਈਆਂ, ਸਾਢੇ ਛੇ ਸੱਤ ਵੱਜ ਗਏ ਆ। ਹੁਣ ਸਵੇਰੇ ਕਰਾਂਗੇ ਫਿਟਿੰਗ ਸ਼ੁਰੂ ਇਹਨਾਂ ਦੀ। ਆ ਗਏ ਵਰਕਸ਼ਾਪ।
ਮੈਂ ਕਿਹਾ ਨਹੀਂ ਦਿੰਦੇ ਹਜ਼ਾਰ ਰੁਪਇਆ।
ਤੇ ਜੇ ਜਿਹੜਾ ਅਣਜਾਣ ਬੰਦਾ ਚਲੇ ਜਾਏ, ਉਹਦੀ ਤੇ ਟਿਕਾ ਕੇ ਮਾਰਨੀ ਆ, ਜਿਹਨੂੰ ਪਤਾ ਹੀ ਨਹੀਂ।
ਟਿਕਾ ਕੇ ਚੱਲ ਆ ਚਲੀ।
ਚੱਲ ਚਲੋ ਚੱਲ ਚਲੋ ਚਲੋ, ਹੋਰ ਕੀ ਕਰਨਾ ਹੁਣ, ਆ ਗਿਆ ਸਮਾਨ।
ਹਾਂ ਵੀ ਅਣਜਾਣ ਹਾਂ, ਜਿਹਨੂੰ ਪਤਾ ਹੀ ਨਹੀਂ। ਹੁਣ ਮੈਨੂੰ ਮੈਂ ਚਲੇ ਜਾ ਲੈਣ, ਮੈਨੂੰ ਉਹ ਸਾਲਾ ਪਤਾ ਹੀ ਨਹੀਂ ਹੋਣਾ ਵੀ ਸ਼ਾਫਟ ਨਾਲ ਬਣਾਉਣੀ ਆ ਕਿ ਨਾਲ ਬਣਾਉਣੀ ਆ।
ਹਾਂ,
ਉਹ ਭੈਣ ਚੋ ਮੁੜ ਕੇ ਲੈਣ ਗਿਆ ਤੇ ਮੁੜ ਕੇ ਪੱਚੀ ਹਜ਼ਾਰ ਵੱਧ ਬੋਲ ਦੇਣਾ।
ਆਹੋ, ਇਹ ਹੁਣ ਆਪਣੇ ਕੰਮ ਆ ਜਾਣੀ ਇਹੀ।
ਆ ਗਏ ਬਾਈ ਜੀ, ਹੁਣ ਸ਼ਾਮਾਂ ਦਾ ਟਾਈਮ ਹੋ ਗਿਆ।
ਉਹ ਵੀ ਜੇ ਆਪਾਂ ਕਿਤੇ ਬਾਅਦ ਚ ਗੱਲ ਕਰਦੇ, ਫੇਰ ਨਹੀਂ ਦੇਣਾ ਉਹਨਾਂ ਨੇ, ਫੇਰ ਨਹੀਂ ਉਹਨਾਂ ਦੇਣਾ।
ਹਾਂ, ਬਸ ਮੈਂ ਵੀ ਇਹੀ ਕਹਿਣ ਲੱਗਾ ਸੀ।
ਵੀਰ ਜੀ, ਹੁਣ ਆਪਾਂ ਗੇਅਰ ਲੱਗੇ ਆ ਲਾਉਣ, ਇਹਦਾ ਕਾਊਂਟਰ ਪਾਉਣਾ, ਇਹਦਾ ਦੂਜਾ ਗੇਅਰ ਲਾਉਣਾ ਫੋਰ ਬਾਈ ਫੋਰ ਵਾਲਾ। ਉਹਦੇ ਵਾਸਤੇ ਗੇਅਰ ਤਾਰ ਕੇ ਇਹਦਾ ਕਾਊਂਟਰ ਪਾਵਾਂਗੇ ਪਹਿਲਾਂ ਇੱਥੇ ਘਰੇ ਹੁਣ, ਫਿਰ ਜਾਵਾਂਗੇ ਵਰਕਸ਼ਾਪ। ਫੀਡਰ ਇਹਦਾ ਲਾਤਾ ਉਹ ਨਾਲ ਹੀ ਉਹਦੇ ਕਟਰ ਦੇ, ਫੀਡਰ ਉਹ ਉੱਥੇ ਨਾਲ ਹੀ ਲਾਤਾ ਵਾ। ਮੈਂ ਆਪਾਂ ਸ਼ੈੱਡ 'ਚ ਖੜੀ ਕਰਕੇ ਇਹਦਾ ਹੁਣ ਗੇਅਰ ਲਾ ਕੇ ਕਾਊਂਟਰ ਕਾਊਂਟਰ ਪਾ ਦਾਂਗੇ ਇੱਥੇ, ਇੰਨਾ ਕੰਮ ਨਿਬੜ ਜੂਗਾ ਇੱਥੇ ਹੀ। ਬਾਕੀ ਕੰਮ ਹੋਊ ਵਰਕਸ਼ਾਪ ਜਾ ਕੇ। ਇਹਦੇ ਨਾਲ ਉਹਨੇ ਇੱਕ ਛੋਟਾ ਗੇਅਰ ਹੋਰ ਲੱਗਣਾ, ਉੱਤੋਂ ਛਾਵੜ ਜਾਣੀ ਆ ਪਿੱਛੇ ਫੋਰ ਬਾਈ ਫੋਰ ਨੂੰ। ਇੰਨਾ ਕੰਮ ਅੱਜ ਮੀਂਹ ਪੈਣ ਦਿਆ ਵਾ ਤੇ ਇੱਥੇ ਸ਼ੈੱਡ 'ਚ ਲਾ ਕੇ ਇੰਨਾ ਕੰਮ ਕਰ ਲੈਨੇ ਆ ਹੁਣ, ਨਾਲੇ ਗੇਅਰ ਚੈੱਕ ਹੋ ਜੂ ਸਾਰਾ। ਲਾਉਂਦੇ ਆ ਗੇਅਰ ਹੁਣ।
ਕਿਹੜਾ ਬਦਲ ਪੈਣਾ ਕਾਊਂਟਰ?
ਆਹੀ ਇਹ ਲੰਬਾ ਪੈਣਾ, ਬਾਹਰ ਨਿਕਲ ਜੂਗਾ ਇੱਧਰ ਨੂੰ।
ਆਹ ਵੱਡਾ।
ਤੁਰਿਆ ਮਾੜਾ ਜਿਹਾ, ਥੋੜਾ ਤੁਰਿਆ।
ਉਹ ਕਿੱਧਰ ਭੱਜ ਗਏ ਸਾਰੇ?
ਚਾਹ ਪੀਣ ਗਏ ਆ। ਹਾਂ, ਗਿਆ ਗਿਆ, ਥੋੜਾ ਤੁਰਿਆ, ਤੁਰਦਾ ਥੋੜਾ ਤੁਰਦਾ।
ਇੱਥੇ ਨਹੀਂ ਕੀਤੀ।
ਥੱਲੇ ਟੱਕਰ ਲੱਗੀ ਬੁਰਨਾ ਥੱਲੇ, ਉਹ ਥੱਲੇ ਗਰਾਰੀ।
ਛੈਣੀ ਤਾਂ ਬਹੁਤ ਵਧੀਆ ਵਾ।
ਗੇਅਰ ਆਪਾਂ ਲਾ ਲਿਆ, ਕਾਊਂਟਰ ਵਾਲਾ ਲੰਮਾ ਪਾ ਦੇਣਾ ਬਾਈ ਆਹ ਵਾਲਾ, ਇਹ ਆਪੇ ਬਾਹਰ ਨਿਕਲ ਜਾਣਾ ਆਪਣੇ ਗੇਅਰ ਚੋਂ ਚੋਂ ਟਾਪੇ ਚੋਂ।